ਝਾੜ ਤਾਂ ਇਹਦੀ 15-20 ਮਣ ਘੱਟ ਹੈ ਕਿੱਲੇ ਦਾ।
15-20 ਮਣ ਘੱਟ ਹੈ ਕਿੱਲੇ ਦਾ। ਮਤਲਬ ਸਾਰੀਆਂ ਦੀ ਘੱਟ ਹੈ ਜਾਂ ਕੋਈ ਕਿਸੇ ਬੀਜ ਦਾ ਫਰਕ ਹੈ ਵਿੱਚ?
ਨਾ, ਸਾਰਿਆਂ ਦੀ ਘੱਟ ਹੈ।
ਹਾਂ, ਵਿੱਚ ਕਹਿੰਦੇ ਊਸ਼ਾ ਠੀਕ ਨਿਕਲਦੀ ਹੈ।
ਨਹੀਂ, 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 ਸਾਰਿਆਂ ਦੀ ਘੱਟ ਹੈ ਬਾਈ।
ਜਿਹੜਾ ਝਾੜ ਵੇਚ ਕੇ 5-4 ਦਿਨ ਦਾਰੂ ਪੀ ਲਈ, ਉਹ ਬਚੂਗਾ ਇਹਨੂੰ।
ਠੀਕ ਹੈ।
ਹੋਰ ਕੁਝ ਨਹੀਂ ਬਚਦਾ ਇੱਥੋਂ ਨਾ।
ਨਹੀਂ, ਜਿਹੜਾ 80-80 ਹਜ਼ਾਰ ਨੂੰ ਠੇਕੇ ਤੇ ਲੈ ਰਹੇ ਹੋ, ਕੀ ਲੱਗਦਾ ਹੈਗਾ ਵੀ ਆਉਣ ਵਾਲੇ ਭਵਿੱਖ 'ਚ, ਜਿਵੇਂ ਕਰਜ਼ੇ ਨੇ ਕਿਸਾਨਾਂ ਤੇ ਚੜ੍ਹ ਰਹੇ, ਕਿਵੇਂ ਉਤਰਨਗੇ ਉਹ?
ਹਾਂ। ਇਹਦਾ ਹੁਣ ਆਧਾਰ ਕਾਰਡ ਚੱਲਦਾ ਹੈਗਾ, ਜਿੱਥੇ ਆਧਾਰ ਕਾਰਡ ਚੱਲ ਗਿਆ, ਬੱਲੇ ਬੱਲੇ ਆ ਬਸ ਉਹਦੀ। ਬਸ ਜੇ
ਬਹੁਤ ਹੀ ਘੱਟ ਆ ਐਤਕੀ, ਐਂ ਮੰਨੋ ਤੁਸੀਂ 20 ਮਣ ਦਾ ਫਰਕ ਆ।
20 ਮਣ ਦਾ ਫਰਕ ਹੈ।
ਠੇਕੇ ਤੇ 80 ਨੂੰ।
80 ਨੂੰ।
ਹਾਂ।
ਬਸ ਤਾਂ ਠੇਕੇ ਦੇ ਪੂਰੇ ਨਹੀਂ ਹੁੰਦੇ। ਦੂਜੇ ਪਾਸੇ ਸਾਡੀ ਖੋਟ ਆ ਜ਼ਿਮੀਂਦਾਰ ਦੀ, ਕਿਉਂ ਲੈਂਦੇ ਨੇ ਹੁਣ 90 ਨੂੰ, ਐਤਕੀ 90 ਨੂੰ ਲੈ ਲਈ, ਕਿਉਂ ਲੈਂਦੇ ਨੇ?
ਹਾਂ।
ਜਿਹੜਾ ਜ਼ਿਮੀਂਦਾਰ ਮੰਡੀ 'ਚ ਆ ਗਿਆ, ਇਹਦਾ ਜਿਹੜਾ ਝਾੜ ਵੇਚ ਕੇ 5-4 ਦਿਨ ਦਾਰੂ ਪੀ ਲਈ, ਉਹ ਬਚੂਗਾ ਇਹਨੂੰ।
ਉਹ ਬਸ ਅਸੀਂ ਤਾਂ ਇਹੀ ਕਹਾਂਗੇ ਵੀ ਉਹ ਗਲ ਫਾਹਾ ਲੈ ਕੇ ਮਰਨਗੇ।
ਲੱਗਦਾ ਵੀ ਪੂਰੇ ਹੋ ਜਾਊਗਾ?
ਪੂਰੇ ਨਹੀਂ ਹੁੰਦੇ ਨਾ।
ਫਿਰ ਸੁਸਾਈਡ ਕਰਨਗੇ ਜਿਹੜੇ ਚਾਅ ਚਾਅ ਚੱਕ ਚੱਕ ਲੈ ਰਹੇ ਨੇ।
ਹਾਂ, ਨਹੀਂ, ਜਿਵੇਂ ਬਿਲਕੁਲ ਉਹੀ ਗੱਲ।
ਫਿਰ ਫਾਹੇ ਲਈ ਜਾਂਦੇ ਆ।
65 ਤੋਂ 70 ਮਣ ਜਿਹੜਾ ਝਾੜ ਹੋ ਰਿਹਾ ਜੀ।
ਉਹ ਸਾਰਾ ਕੁਝ ਵਿਕਦਾ ਨਹੀਂ, ਇਹ ਨਹੀਂ ਖੜਦੇ।
ਇਹ ਨਹੀਂ ਖੜਦੇ।
ਨਾ, ਇਹ ਠੇਕੇ ਤਾਂ ਵਧਾਉਣਗੇ, ਘਟਾ ਦੇਖੋ।
ਨੂੰ ਘੱਟੋ ਘੱਟ ਵੀ 10,000, 15,000 ਰੁਪਏ ਏਕੜ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ।
ਨਾ।
ਠੀਕ ਹੈ।
ਹਾਂ, ਠੀਕ ਹੈ ਜੀ।
ਵਿੱਚ ਜ਼ਿਆਦਾ ਬੰਦੇ ਦੱਸ ਰਹੇ ਨੇ ਵੀ ਇਸ ਵਾਰ ਕਹਿੰਦੇ ਘੱਟ ਹੈ।
ਉਹ ਬੀਆਂ ਦਾ ਫਰਕ ਹੈ ਜੀ।
25 ਮਣ ਦਾ ਨੁਕਸਾਨ ਹੈ ਜੀ।
25 ਮਣ ਦਾ।
ਹਾਂਜੀ।
ਠੀਕ ਹੈ ਜੀ। ਸੋ ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ IPN ਦੇ ਨਾਲ। ਆਪਾਂ ਅੱਜ ਪਹੁੰਚੇ ਹਾਂ ਮੰਡੀ ਦੇ ਵਿੱਚ, ਛਾਜਲੀ ਮੰਡੀ ਹੈ, ਜਿੱਥੇ ਕਿ ਬਹੁਤ ਵੱਡੀ ਦਿੜ੍ਹਬੇ ਹਲਕੇ ਦੀ ਵੱਡੀ ਮੰਡੀ ਹੈ, ਜਿੱਥੇ ਕਿ ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ, ਆੜ੍ਹਤੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਇਸ ਵਾਰ ਝਾੜ ਦੀ ਗੱਲ ਹੈ, ਸੁਣਨ ਦੇ ਮੁਤਾਬਕ ਇਹ ਆਇਆ ਵੀ ਝਾੜ ਇਸ ਵਾਰ ਘੱਟ ਆਏਗਾ। ਕੀ ਕੀ ਮੁਸ਼ਕਲਾਂ ਕਿਸਾਨਾਂ ਨੂੰ ਵੀ ਆ ਰਹੀਆਂ ਨੇ, ਉਹ ਵੀ ਪੁੱਛਾਂਗੇ। ਸੋ ਵੀਰ ਜੀ ਖੜ੍ਹੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ, ਸਤਿ ਸ਼੍ਰੀ ਅਕਾਲ।
ਵੀਰ ਜੀ, ਇਸ ਵਾਰ ਗੱਲ ਕਰੀਏ, ਝਾੜ ਦੀ ਗੱਲ ਕਰੀਏ, ਸੁਣਨ ਮੁਤਾਬਕ ਇਹ ਆਇਆ ਵੀ ਝਾੜ ਘੱਟ ਹੈਗਾ, ਇਹ ਸੱਚਾਈ ਹੈ ਇਹ ਗੱਲ ਬਿਲਕੁਲ?
ਹਾਂਜੀ।
ਕਿੰਨਾ ਕੁ ਫਰਕ ਹੈ?
ਬਹੁਤ ਹੀ ਘੱਟ ਆ ਐਤਕੀ, ਐਂ ਮੰਨੋ ਤੁਸੀਂ 20 ਮਣ ਦਾ ਫਰਕ ਆ।
20 ਮਣ ਦਾ ਫਰਕ ਹੈ। ਠੀਕ ਹੈ।
ਜੇ ਪੂਰੀ ਸਿਰੇ ਦੀ ਜੀਰੀ ਹੈ ਜਿਹੜੀ, 70 ਮਣ ਤੋਂ ਟੱਪ ਨਹੀਂ ਰਹੀ।
70 ਮਣ ਤੋਂ ਟੱਪ।
ਨਹੀਂ, ਉਹ ਆਮ ਰਹਿੰਦੀਆਂ ਨੇ 60 ਕੁ ਮਣੇ ਦੇ ਲਗਭਗ, ਜਿਹੜੀਆਂ ਨਾਰਮਲ ਜਿਹੀ ਜੀਰੀਆਂ ਹੁੰਦੀਆਂ ਨੇ।
ਨਾਰਮਲ ਦੀਆਂ ਹੁੰਦੀਆਂ ਨੇ। ਜੇ ਆਪਾਂ ਗੱਲ ਕਰੀਏ, ਪੈਸਿਆਂ ਦੇ ਵਿੱਚ ਗੱਲ ਕਰੀਏ, ਤਾਂ 1 ਏਕੜ ਦੇ ਵਿੱਚੋਂ ਮਤਲਬ ਕਿੰਨਾ ਕੁ ਨੁਕਸਾਨ ਹੈ ਕਿਸਾਨ ਦਾ?
15-18 ਹਜ਼ਾਰ ਦਾ, 15-18 ਹਜ਼ਾਰ ਦਾ ਹੈਗੀ ਹੈਗਾ।
15-18 ਹਜ਼ਾਰ। ਹਾਂਜੀ ਬਾਊ ਜੀ, ਤਾਂ ਮਾੜਾ ਜਿਹਾ ਜਾਣਕਾਰੀ ਸਾਂਝੀ ਕਰ ਦਿਓ ਦਰਸ਼ਕਾਂ ਨੂੰ ਵੀ ਇਸ ਵਾਰ ਜਿਹੜਾ ਝਾੜ ਹੈਗਾ, ਕਿੰਨਾ ਕੁ ਝਾੜ ਹੈ ਮਤਲਬ?
ਝਾੜ ਐਤਕੀ 20-25 ਮਣ ਦਾ ਫਰਕ ਹੈ ਜੀ ਕਿੱਲੇ ਮਗਰ।
20-25 ਮਣ ਘੱਟ ਹੈ।
ਹਾਂ, 65 ਤੋਂ 70 ਮਣ ਜਿਹੜਾ ਝਾੜ ਹੋ ਰਿਹਾ ਜੀ।
65 ਤੋਂ 70 ਮਣ।
ਹਾਂਜੀ, ਹਾਂਜੀ।
ਠੀਕ ਹੈ। ਵਿੱਚ ਵਿੱਚ ਇਹ ਵੀ ਦੱਸ ਰਹੇ ਨੇ ਵੀ 40-45 ਵੀ ਵਿੱਚ ਵਿੱਚ ਕਈ ਜਗ੍ਹਾ ਤੇ।
ਉਹ ਜਿੱਥੇ ਬੌਣਾ ਰੋਗ ਪੈ ਗਿਆ ਜੀ।
ਬੌਣਾ ਰੋਗ ਪੈ ਗਿਆ।
ਐਂ ਤਾਂ 15 ਮਣ ਵੀ ਹੋਈ ਹੈ ਜੀ ਕਿੱਲੇ ਚੋਂ ਜ਼ਿਮੀਂਦਾਰ ਦੀ, ਹਾਂਜੀ।
ਠੀਕ। ਕੀ ਲੱਗਦਾ ਹੈਗਾ, ਜਿਵੇਂ ਜਿਹਦੇ 15 ਮਣ ਹੋਈ ਆ, ਉਹਦਾ ਕਿਸ ਤਰ੍ਹਾਂ ਦਾ ਗੁਜ਼ਾਰਾ, ਕੀ ਲੱਗਦਾ ਹੈਗਾ?
ਨੁਕਸਾਨ ਹੀ ਹੈ ਜੀ। ਦੇਖੋ, ਜ਼ਿਮੀਂਦਾਰ ਦੀ ਹਾਲਤ ਪਹਿਲਾਂ ਹੀ ਖਸਤਾ ਹੈ ਜੀ। ਇਹਦੇ ਨਾਲ ਹੋਰ ਵੀ ਜ਼ਿਆਦਾ ਉਹਦੇ ਤੇ ਲੋਡ ਪਊਗਾ ਜੀ।
ਬਿਲਕੁਲ। ਕੀ ਲੱਗਦਾ ਹੈਗਾ ਵੀ ਜਿਹੜੇ ਇਸ ਤਰ੍ਹਾਂ ਦੇ ਕਿਸਾਨ ਨੇ, ਸਰਕਾਰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ?
ਦੇਖੋ, ਇਹ ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ। ਦੇਖੋ, ਇਹ ਕੁਦਰਤ ਦੀ ਉਹ ਹੈ, ਸਰਕਾਰ ਉਪਰਾਲਾ ਕਰ ਰਹੀ ਹੈ, ਸਰਕਾਰ ਨੂੰ ਘੱਟੋ ਘੱਟ ਵੀ 10,000 15,000 ਰੁਪਏ ਏਕੜ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ।
ਠੀਕ ਹੈ।
ਹਾਂਜੀ ਹਾਂ।
ਜੇ ਆਪਾਂ ਇਸ ਵਾਰ ਉਹਦੀ ਗੱਲ ਕਰੀਏ ਵੀ ਮੋਇਸਚਰ ਦੀ ਗੱਲ ਕਰੀਏ, ਉਹ ਇਸ ਵਾਰ ਕਿਸ ਤਰ੍ਹਾਂ ਰਿਹਾ?
ਮੋਇਸਚਰ ਠੀਕ ਆ ਰਿਹਾ ਜੀ।
ਮੋਇਸਚਰ ਠੀਕ ਆ ਰਿਹਾ।
ਹਾਂਜੀ ਹਾਂ।
ਠੀਕ ਹੈ। ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਜੀਰੀ ਇਸ ਵਾਰ ਘੱਟ ਹੈ ਤਾਂ ਠੀਕ ਲੱਗ ਰਿਹਾ।
ਮੋਇਸਚਰ ਫੜਾ ਨਹੀਂ ਨਾ ਹੈਗਾ ਜੀ।
ਠੀਕ ਹੈ।
ਮਤਲਬ ਝਾੜ 'ਚ ਫੜਾ ਬਹੁਤ ਘੱਟ ਨਿਕਲ ਰਿਹਾ।
ਠੀਕ ਹੈ ਜੀ।
ਹਾਂਜੀ।
ਨਾਮ ਹੈ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਆ।
ਹਾਂਜੀ।
ਅੱਛਾ, ਤੇ ਜੇ ਗੱਲ ਕਰੀਏ ਇਸ ਵਾਰ ਝਾੜ ਕਿਵੇਂ ਹੈਗਾ?
ਝਾੜ ਜੀ ਦੇਖੋ, ਪਹਿਲਾਂ ਨਾਲੋਂ ਘੱਟ ਤੋਂ ਘੱਟ 20 ਮਣ ਦਾ ਫਰਕ ਹੈਗਾ।
ਠੀਕ ਹੈ।
20-22 ਮਣ ਦਾ।
ਆਪਦੀ ਹੈ ਤੁਹਾਡੀ ਜਾਂ ਠੇਕੇ ਤੇ ਲਈ ਹੈ?
ਠੇਕੇ ਤੇ ਵੀ ਹੈ।
ਠੇਕੇ ਤੇ ਕੀ ਰੇਟ ਲਈ ਹੈ?
ਠੇਕੇ ਤੇ 80 ਨੂੰ।
80 ਨੂੰ।
ਹਾਂ।
ਤੇ ਇਸ ਵਾਰ ਜੇ ਗੱਲ ਕਰੀਏ ਵੀ ਨੁਕਸਾਨ ਕਿੰਨਾ ਫਿਰ ਠੇਕੇ ਵਾਲੀ ਚੋਂ?
ਨੁਕਸਾਨ ਨੁਕਸੂਨ ਦਾ ਨਹੀਂ ਪਤਾ ਹੁੰਦਾ ਇਹ ਜੱਟ ਨੂੰ।
ਨਹੀਂ ਨਹੀਂ, ਐਂ ਨਹੀਂ ਕਹਿੰਦੇ, ਵੈਸੇ ਗੱਲ ਕਰਦੇ ਆ।
ਹਾਂ,
ਜਿਵੇਂ ਹੁਣ ਤੁਸੀਂ 80 ਲਈ ਹੈ, ਕਿੰਨੀ ਨਿਕਲੀ ਹੈ?
ਕਿੰਨੀ ਬਾਸੀ ਆਏ ਆਹੀ 60-62 ਮਣ।
60 62 ਮਣ। ਫਿਰ ਤਾਂ 60 62 ਹਜ਼ਾਰ ਹੋ ਗਿਆ, ਸਿੱਧੀ ਮੋਟਾ ਹਿਸਾਬ ਲਾਈਏ।
ਹਾਂ ਹਾਂ, ਜਿੰਨੇ ਮਣ ਉਹਨੇ ਹਜ਼ਾਰ ਦੀ।
ਉਹੀ ਗੱਲ ਕਰ ਰਹੇ ਹਾਂ ਵੀ 60 62 ਹਜ਼ਾਰ ਨੂੰ ਲੈ ਕੇ ਨੁਕਸਾਨ ਕਿੰਨਾ ਹੈ?
ਇਹ ਤਾਂ ਕੁੱਲ ਮਿਲਿਆ ਕੇ ਜਿਹੜਾ ਜ਼ਿਮੀਂਦਾਰ ਮੰਡੀ 'ਚ ਆ ਗਿਆ, ਇਹਦਾ ਜਿਹੜਾ ਝਾੜ ਵੇਚ ਕੇ 5-4 ਦਿਨ ਦਾਰੂ ਪੀ ਲਈ ਉਹ ਬਚੂਗਾ ਇਹਨੂੰ, ਹੋਰ ਕੁਝ ਨਹੀਂ ਬਚਦਾ ਇੱਥੋਂ ਨਾ।
ਠੀਕ ਹੈ। ਕੁਛ ਨਹੀਂ ਬਚਦਾ। ਨਹੀਂ, ਜਿਹੜਾ 80-80 ਹਜ਼ਾਰ ਨੂੰ ਠੇਕੇ ਤੇ ਲੈ ਰਹੇ ਹੋ, ਕੀ ਲੱਗਦਾ ਹੈਗਾ ਵੀ ਆਉਣ ਵਾਲੇ ਭਵਿੱਖ 'ਚ ਜਿਵੇਂ ਕਰਜ਼ੇ ਨੇ ਕਿਸਾਨਾਂ ਸਿਰ ਚੜ੍ਹ ਰਹੇ, ਕਿਵੇਂ ਉਤਰਨਗੇ ਉਹ?
ਹਾਂ ਹਾਂ, ਇਹਦਾ ਹੁਣ ਆਧਾਰ ਕਾਰਡ ਚੱਲਦਾ ਹੈਗਾ, ਜਿੱਥੇ ਆਧਾਰ ਕਾਰਡ ਚੱਲ ਗਿਆ ਬੱਲੇ ਬੱਲੇ ਆ ਬਸ ਉਹਦੀ।
ਹੂੰ ਹੂੰ
ਜੇ ਪੰਜੀ ਚਾਹੇ ਠੇਨੀ ਨਾ ਹੋਵੇ ਜੇਬ 'ਚ, ਜਿੱਥੇ ਆਧਾਰ ਕਾਰਡ ਚੱਲਦਾ ਨਵਾਂ ਟਰੈਕਟਰ ਠੋਕਿਆ, ਨਵੇਂ ਸੰਦ ਲੈ ਲੇ, ਲਿਮਟਾਂ ਵੱਡੀਆਂ ਹੋਈ ਜਾਂਦੀਆਂ ਨੇਗੀਆਂ, ਆੜਤੀਏ ਨੂੰ ਝੁੱਗਾ ਚੱਕੀ ਜਾਂਦੇ ਨੇਗੇ, ਕੁਛ ਪਹਿਲਾਂ ਲੰਡਾ ਪਾ ਲੈਂਦੇ ਨੇ ਜਦੋਂ ਮੰਡੀ ਚ ਆਉਂਦਾ ਜੱਟ।
ਹੂੰ ਹੂੰ ਜਿਹੜੇ ਲੋਕ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਜਿਵੇਂ ਬਾਬਾ ਜੀ ਨੇ ਦੱਸਿਆ ਇੱਕ ਪਹਿਲਾਂ ਵੀ ਜਿਹੜੇ ਕਿ ਠੇਕੇ ਪਹਿਲਾਂ ਹੀ ਲੋਕ ਦੇ ਦਿੰਦੇ ਨੇ ਐਡਵਾਂਸ ਦੇ ਵਿੱਚ ਹੀ, ਵੀ ਜਿਵੇਂ ਹੁਣ ਲਾ ਲਾ ਹਜੇ ਜੀਰੀ ਮੰਡੀ 'ਚ ਪਈ ਹੈ, ਠੇਕੇ ਐਡਵਾਂਸ 'ਚ ਪਹਿਲਾਂ ਹੀ ਅੱਗੇ ਹੋ ਚੁੱਕੇ ਨੇ।
ਹਾਂ
ਕੀ ਕੀ ਕਹੋਗੇ ਤੁਸੀਂ, ਮਤਲਬ ਜਿਵੇਂ ਕਿ ਪਹਿਲੀ ਐਡਵਾਂਸ ਲਿਆ, ਜਿਵੇਂ ਕਿ ਘਾਟਾ ਵੀ ਪੈ ਰਿਹਾ ਪਰ ਅੱਗੇ ਠੇਕੇ ਅਗਾਂਹ ਨੂੰ ਵਧਾ ਕੇ ਮਤਲਬ ਜ਼ਮੀਨ ਫਸਲ ਲਈ ਜਾਂਦੀ ਹੈ।
ਹਾਂ, ਹੋ ਗਏ। ਇਹ ਤਾਂ ਲੱਤਾਂ ਖਿੱਚਣ ਵਾਲੇ ਲੋਕ ਨੇਗੇ।
ਹੂੰ
ਪਹਿਲਾਂ ਜੀਰੀ ਵੱਢੋ ਆਪਦੀ, ਦੇਖੋ ਵੀ ਕੀ ਬਣਿਆ ਇਹਦਾ ਕੀ ਨਾ, ਫਿਰ ਉਹ ਜਿਹੇ ਹਿਸਾਬ ਨਾਲ ਚੱਲੋ।
ਹੂੰ
ਹੁਣ ਜਿਹੜੇ ਨੇ ਪਹਿਲਾਂ ਠੇਕੇ ਤੇ ਲੱਗੀ ਉਹਦੀ ਲੱਗੀ,
ਹੂੰ
ਅੱਜ ਬੰਦਾ ਕੋਈ ਵੀ ਨਹੀਂ ਬੋਲ ਰਿਹਾ। ਜਦੋਂ ਜੀਰੀ ਵੱਢਣ ਲੱਗ ਗਈ ਉਦੋਂ ਦੇ ਚੁੱਪ ਨੇ ਸਾਰੇ, ਕੋਈ ਵੀ ਨਹੀਂ ਗਿਆ ਕਿਸੇ ਲਵੇ।
ਹੂੰ ਹੂੰ
ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਨੇ ਕੀਤੇ ਹੋਏ?
ਸਰਕਾਰ ਵੱਲੋਂ ਤਾਂ ਵਧੀਆ ਨੇ ਭਾਈ, ਹੁਣ ਸਾਰ ਵੀ ਤੁਲਦੀ ਹੈ ਜੀਰੀ, ਵੱਢ ਕੇ ਮੰਡੀ 'ਚ ਸਿੱਟ, ਜਦੋਂ ਝਾੜ ਲੱਗ ਗਿਆ ਬਾਰੀ ਆ ਗਈ, ਨਾਲ ਦੀ ਨਾਲ ਤੁਲਦੀ ਹੈਗੀ।
ਹੂੰ ਮੋਚਰ ਕਿਵੇਂ ਆ ਰਿਹਾ ਇਸ ਵਾਰ?
ਮੌਕਚਰ ਮੁਕਚਰ ਦਾ ਨਹੀਂ ਪਤਾ ਲੱਗਦਾ ਹੈਗਾ ਹੁਣ ਨਾ, ਇਹਦਾ ਮੂਵੀ ਸੌਦੇ ਚੱਲਦੇ ਨੇ ਹੁਣ ਤਾਂ।
ਠੀਕ ਹੈ, ਹੁਣ ਚੱਲਦੇ ਨੇ ਮੂਵੀ ਵਿਕਦੀ ਆ ਮਤਲਬ ਸਰ।
ਹਾਂ, ਹੁਣ ਤਾਂ ਜੱਟ ਵੀ ਇਹ ਗੱਲ ਕਹਿੰਦੇ ਆ ਬਾਣੀਏ ਨੂੰ, ਯਾਰ ਜੇ ਤਾਂ ਤੋਲਦਾ ਠੀਕ ਹੈ, ਨਹੀਂ ਸੈਲਰ ਨੂੰ ਜਾਂਦੀ ਹੈ ਤਾਂ, ਚਾਹੇ ਉੱਥੇ 5 ਕਿਲੋ ਕੱਟ ਲੱਗੇ, ਚਾਹੇ 7 ਲੱਗੇ, ਚਾਹੇ ਕਿਲੋ ਲੱਗੇ।
ਹੂੰ ਠੀਕ ਠੀਕ ਹੈ।
ਇਹਦਾ ਸਿਸਟਮ ਨੇ ਹੁਣ।
ਠੀਕ ਠੀਕ ਠੀਕ, ਧੰਨਵਾਦ ਵੀਰੇ। ਬਾਬਾ ਜੀ, ਕੀ ਨਾਮ ਹੈ ਜੀ?
ਮਿੱਠੂ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਛਾਜਲੀ ਜੀ।
ਛਾਜਲੀ। ਜੇ ਆਪਾਂ ਇਸ ਵਾਰ ਝਾੜ ਦੀ ਗੱਲ ਕਰੀਏ, ਇੱਕ ਕਿੱਲੇ ਏਕੜ ਦੇ ਵਿੱਚੋਂ ਕਿੰਨਾ ਕੁ ਝਾੜ ਦਾ ਮਤਲਬ ਘੱਟ ਹੈਗਾ?
ਘੱਟ ਹੈ ਜੀ 65-70।
65-70 ਮਣ।
ਹਾਂ।
ਠੀਕ ਹੈ। ਜੇ ਪਿਛਲੀ ਵਾਰੀ ਗੱਲ ਕਰੀਏ, ਪਿਛਲੀ ਵਾਰੀ ਕਿੰਨਾ ਕੁ ਸੀਗਾ?
ਪਿਛਲੀ ਵਾਰੀ 85, 80, 90 ਤੱਕ ਵੀ ਤੀ ਜੀ।
ਠੀਕ ਹੈ।
ਹਾਂ।
ਜੇ ਆਪਾਂ ਪੈਸਿਆਂ ਦੀ ਗੱਲ ਕਰੀਏ, ਕਿੰਨੇ ਕੁ ਦਾ ਨੁਕਸਾਨ, ਕਿੰਨੇ ਕੁ ਦਾ ਕਿਸਾਨ ਦਾ?
ਨੁਕਸਾਨ ਜੀ ਘੱਟੋ ਘੱਟ ਕਿੱਲੇ ਏਕੜ ਗਏ ਲਾ 25 ਮਣ ਦਾ ਨੁਕਸਾਨ ਹੈ ਜੀ।
25 ਮਣ ਦਾ ਨੁਕਸਾਨ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਨਾਮ ਹੈ ਜੀ?
ਬਲਵੰਤ ਹੈ ਜੀ।
ਬਲਵੰਤ ਸਿੰਘ।
ਹਾਂਜੀ।
ਫਸਲ ਦੀ ਗੱਲ ਕਰੀਏ, ਇਸ ਵਾਰ ਝਾੜ ਕਿਸ ਤਰ੍ਹਾਂ ਜੀ?
ਆਟ ਝਾੜ ਤਾਂ ਜੀ ਐਤਕੀ ਢੂਹਾਂ ਤੋੜੀ ਜਾਂਦਾ ਜੱਟਾਂ ਦਾ ਜਮੇ।
ਢੂਹਾਂ ਤੋੜੀ ਜਾਂਦਾ।
ਹਾਂ, ਜਮੇ।
ਪਰ ਜੇ ਜੀਰੀ ਦੀ ਗੱਲ ਕਰੀਏ ਇਸ ਤਰ੍ਹਾਂ ਵੈਸੇ ਕਿਵੇਂ ਆਊ ਜੀਰੀ, ਠੀਕ ਹੈ?
ਉਹ ਜੀਰੀਆਂ ਲੋਟਣਾ ਜੀ, ਜੀਰੀਆਂ ਤਾਂ ਨਹੀਂ ਕੋਈ ਮਾੜੀਆਂ ਹੈਗੀਆਂ।
ਜੀਰੀਆਂ ਮਾੜੀਆਂ।
ਜੀਰੀਆਂ ਨਹੀਂ ਮਾੜੀਆਂ ਹੈਗੀਆਂ। ਇਹ ਵੀ ਸਰਕਾਰ ਵੀ ਰੋਕ ਹੀ ਰਹੀ ਇਹਨਾਂ ਨੂੰ ਵੀ। ਅਣਪਤੀ 16-17 ਮੁਕਤਰ ਚ ਕਿੱਥੇ ਜੀਰੀ ਆ? ਸਾਡਾ 16-17 ਚ ਆ ਮੁਕਤਰ ਤਾਂ ਆਇਆ ਜੀ, ਜੱਟਾਂ ਨੇ ਆਪ ਹੀ ਜੀਰੀ ਚਾੜ ਲਈ।
ਨਹੀਂ, ਮੋਇਸਚਰ ਇਸ ਵਾਰ ਕਿਵੇਂ ਆ ਰਿਹਾ? ਠੀਕ ਹੈ।
ਜੱਟਾਂ ਨੂੰ ਤਾਂ ਇਹ ਵੀ ਜੀਰੀ ਵਧੀਆ ਨਿਕਲੂਗੀ। ਆਪ ਚੜ੍ਹਦੀ ਜੀਰੀ ਐਤਕੀ ਢੂਹਾਂ ਤੋੜੀ ਜਾਂਦੀ ਆ।
ਢੂਹਾਂ ਤੋੜ ਗਈ।
80,000 ਨੂੰ ਜ਼ਮੀਨ ਲੈ ਕੇ ਜੀ, 60,000 ਦੀ ਜੀਰੀ ਨਿਕਲ ਰਹੀ ਆ।
60,000 ਦੀ, 20,000 ਰੁਪਈਆ ਪੱਲੇ ਜਿਹੜੀਆਂ ਦਿਹਾੜੀਆਂ ਲਾਈਆਂ ਜਾਂ ਆਪਾਂ
ਹਾਂ, 20,000 ਪੱਲੇ ਜੀ। 20,000 ਖਰਚਾ ਜੀ ਵਿੱਚ 5000 ਤਲਵਾਈ ਦੀ ਹੋ ਜਾਂਦਾ ਜੀ। 20,000 ਉਹ ਵੱਖਰੇ ਨੇ ਜੀ।
ਖਰਚੇ ਵੱਖਰੇ ਨੇ। ਬਿਲਕੁਲ, ਐ ਮੰਨ ਲਓ ਵੀ 50,000 ਵਾਂਗੂ ਨੁਕਸਾਨ ਹੈ।
ਹਾਂ, ਨੁਕਸਾਨ ਜੀ ਪੂਰਾ ਜੰਮਿਆ।
ਬਿਲਕੁਲ, ਬਿਲਕੁਲ।
ਹਾਂ ਜੀ।
ਠੀਕ ਹੈ ਜੀ।
ਸਾਨੂੰ ਜੀ ਪਰਸੋਂ ਆਏ ਜੀ ਇਸ ਤਾਂ।
ਪਰਸੋਂ ਆਏ।
ਹਾਂ ਜੀ।
ਅੱਛਾ, ਕਿਸ ਤਰ੍ਹਾਂ ਦਾ ਹੈਗਾ ਝਾੜ, ਕਿੰਨਾ ਕੁ ਹੈ ਜੀ?
ਝਾੜ ਦਾ ਘੱਟ ਹੀ 10-15 ਮਣ ਕਿੱਲੇ ਮਗਰ। ਹਾਂ।
ਅੱਛਾ, ਬੋਲੀ ਦਾ ਕੀ ਹਿਸਾਬ ਕਿਤਾਬ ਹੈਗਾ?
ਬੋਲੀ ਦਾ ਹਿਸਾਬ ਕਿਤਾਬ ਹੈ ਜੀ?
ਵਧੀਆ ਕਿ ਘੱਟ ਹੈ?
ਖੱਜਲ ਖੁਆਰੀ ਵਧੀ ਹੈ ਜਾਂ ਘਟੀ ਹੈ?
ਕੋਈ ਹਾਲ ਤਾਂ 2 ਦਿਨ ਹੋਏ ਨੇ ਜੀ, ਪਤਾ ਕਹਿੰਦੇ 2 ਦਿਨ ਹੋਰ ਲੱਗਣਗੇ।
ਹਾਂਜੀ, 2 ਦਿਨ ਲੱਗਣਗੇ।
ਹਾਂ।
ਜਾਣੀ 4-5 ਦਿਨ ਤਾਂ ਲੱਗਦੇ ਆ।
ਹਾਂ, ਲੱਗਦੇ ਜੀ।
ਠੀਕ ਹੈ, ਠੀਕ। ਦੀ ਗੱਲ ਕਰੀਏ, ਝਾੜ ਕਿੰਨਾ ਕੁ ਹੈ?
ਝਾੜ ਤਾਂ ਖੈਰ ਠੀਕ ਲੱਗੇ ਸਾਨੂੰ ਤਾਂ, ਕੋਈ ਇੰਨਾ ਫਰਕ ਨਹੀਂ ਹੈ ਨਾ।
ਘੱਟ ਲੱਗਿਆ ਨਹੀਂ?
ਨਾ।
ਠੀਕ ਹੈ।
ਹਾਂ, ਠੀਕ ਹੈ ਝਾੜ।
ਵਿੱਚ ਜ਼ਿਆਦਾ ਬੰਦੇ ਦੱਸ ਰਹੇ ਨੇ ਵੀ ਇਸ ਵਾਰ ਕਹਿੰਦੇ ਘੱਟ ਹੈ।
ਉਹ ਬੀਆਂ ਦਾ ਫਰਕ ਹੈ ਜੀ।
ਬੀਜ ਦਾ ਫਰਕ ਹੈ।
ਹਾਂ, ਬੀਆਂ ਦਾ ਫਰਕ ਹੈ ਇਹ।
ਬੀਆਂ ਦਾ ਫਰਕ।
ਕਿਹੜਾ ਨੰਬਰ 1 ਹੈ, ਉਹਦਾ ਘੱਟ ਦੱਸਦੇ ਨੇ। ਇਹ ਕਿਹੜੀ ਊਸ਼ਾ ਹੈ, ਇਹਦਾ ਝਾੜ ਵਧੀਆ ਦੱਸਦੇ ਨੇ।
ਠੀਕ ਹੈ।
ਹਾਂ, ਅਸੀਂ ਤਾਂ ਵੱਢ ਅਸੀਂ ਤਾਂ ਊਸ਼ਾ ਹੀ ਹੈ ਸਾਡੇ ਤਾਂ, ਹੈ ਹੀ ਊਸ਼ਾ ਸਾਡੇ ਤਾਂ ਸਾਰੀ।
ਤੁਸੀਂ ਕੀ ਲੈ ਕੇ ਆਏ ਹੋ ਤੁਹਾਨੂੰ? ਤੁਹਾਡੇ ਤਾਂ ਠੀਕ ਹੈ। ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ ਜੀ।
ਸਾਡੇ ਤਾਂ ਸਾਰੀ ਠੀਕ ਹੈ।
ਠੀਕ ਹੈ। ਅੱਜ ਲੈ ਕੇ ਆਏ ਸੀਗੇ ਜੀਰੀ?
ਅੱਜ ਲੈ ਕੇ ਆਏ ਆ ਬਸ।
ਅੱਜ ਹੀ ਲੈ ਕੇ ਆਏ।
ਹਾਂ।
ਕੋਈ ਅਗਲਾ ਲੱਗ
ਉਹ ਆ ਕਹਿੰਦਾ ਅੱਜ ਵੀ ਉਹਦੇ ਨਾਲ ਅਸੀਂ ਲੜ ਲੜ ਕੇ ਅਸੀਂ ਡੇਗ ਦਿੰਦੇ, ਸੁਨਾਮ ਡੇਗ ਦਿੰਦੇ ਸੀ ਵੀ ਸਾਨੂੰ ਸੌ ਸੁਨਾਮ ਦੇ। ਕਹਿੰਦਾ ਸੌ ਨਹੀਂ ਹੈਗਾ। ਫਿਰ ਮੈਂ ਕਿਹਾ ਉਰੇ ਤਾਂ ਸਾਡੀ ਵਾਰੀ ਨਹੀਂ ਆਉਂਦੀ 8 ਦਿਨ। ਉਹਨੂੰ ਕਿਹਾ ਵੀ ਸਾਡੀ 8 ਦਿਨ ਨਹੀਂ ਵਾਰੀ ਆਉਂਦੀ।
ਜੇ ਮੋਇਸਚਰ ਦੀ ਗੱਲ ਕਰੀਏ ਸਰ, ਮੋਇਸਚਰ ਕਿਵੇਂ ਆ ਰਿਹਾ?
ਬੌਕਚਰ ਦਾ ਆਪ ਲਾ ਕੇ ਦੇਖ ਲਓ ਜੀ ਆਪਣੀ, ਆਹ ਕੋਈ ਗੱਲ ਨਹੀਂ ਹੈਗੀ, ਬੌਕਚਰ ਕੋਈ ਮਰਜ਼ੀ ਲਾ ਕੇ ਦੇਖ ਲਓ।
ਵੀ ਠੀਕ ਹੈ ਜਾਂ ਨਹੀਂ ਹੈਗਾ?
ਠੀਕ ਹੈ ਬੌਕਚਰ, ਜੀਰੀ ਠੀਕ ਹੈ, ਬਾਕੀ ਦਾ ਬੌਕਚਰ ਲਾ ਕੇ ਪਤਾ ਲੱਗ ਜੂਗਾ।
ਠੀਕ ਠੀਕ।
ਹਾਂ ਹਾਂ।
ਝਾੜ ਦੀ ਗੱਲ ਕਰੀਏ, ਇਸ ਵਾਰ ਝਾੜ ਕਿਵੇਂ ਹੈ?
ਬੱਤ ਜੇ ਦੀ ਆ ਬਾਈ।
ਬੱਤ ਜੇ ਦੀ ਹੈ।
ਐਵੇਂ ਚਾਹੇ ਕੁਛ ਕਹੇ, 10 ਮਣ ਕਿੱਲੇ ਦੀ ਘੱਟ ਹੈ ਪਰ ਨੂੰ।
ਘੱਟ ਹੈ। ਮਤਲਬ ਘਟਿਆ ਫਿਰ ਤਾਂ।
ਘਟਿਆ ਹੋਰ।
ਘਟਿਆ। ਜੇ ਆਪਾਂ ਗੱਲ ਕਰੀਏ ਪੈਸਿਆਂ ਦੀ ਗੱਲ ਕਰੀਏ, ਜਿਵੇਂ ਆਪਾਂ ਅੱਗੇ ਮਤਲਬ ਕਿੰਨੇ ਕੁ ਪੈਸੇ ਨੁਕਸਾਨ ਹੈਗਾ?
10 ਮਣ 10,000 ਦੀ ਹੋ ਗਈ।
ਹਾਂ।
ਹੈ।
ਉਹੀ ਗੱਲ ਕਰਦੇ।
10,000 ਕਿੱਲੇ ਦਾ ਘਟ ਗਿਆ।
10,000 ਕਿੱਲੇ ਦਾ ਘਟ ਗਿਆ। ਜਿਹੜੇ ਬੰਦੇ ਨੇ 80,000 ਨੂੰ ਠੇਕੇ ਤੇ ਲਿਆ ਹੋਇਆ ਹੈ, ਉਹ
ਤੁਸੀਂ ਆਪਣੀ ਤੁਹਾਡੀ ਕਾਸ਼ਤ ਆਪਦੀ ਖੇਤੀ ਹੈ ਜਾਂ ਤੁਸੀਂ
ਠੇਕੇ ਵਾਲਾ ਵਾਹਣ ਹੈ ਬਈ।
ਠੇਕੇ ਵਾਲਾ ਵਾਹਣ ਹੈ। ਠੇਕੇ ਵਾਲਾ ਜੋ ਘਟ ਗਿਆ।
70 ਤੇ 2 ਨੂੰ ਲਿਆ ਹੋਇਆ ਵਾਹਣ ਇਹ।
70,000 ਨੂੰ ਲਿਆ।
ਠੇਕਾ ਪੂਰਾ ਹੋ ਜੂ?
ਚੱਲ ਹੋਵੇ ਨਾ ਹੋਵੇ ਹੁਣ ਤਾਂ।
ਮਨ ਸਮਝਾਉਂਦੇ ਹੋ।
ਮਨ।
ਠੀਕ, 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 ਠੀਕ। ਕੀ ਵਾਲਾ ਨਾਮ ਦੱਸੋ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ।
ਹਾਂ ਜੀ।
ਜਾਂ ਮਤਲਬ ਕਿੰਨੀ ਖੇਤੀ ਕਰਦੇ ਹੋ?
ਖੇਤੀ ਠੇਕੇ ਠੁਕੇ ਤੇ ਲੈ ਕੇ ਕਰਦੇ ਆ ਘਰ ਦੇ ਥੋੜ੍ਹੀ ਆ।
ਠੇਕੇ ਠੁਕੇ ਲੈ ਕੇ। ਕਿੰਨੇ ਕਿੰਨੇ ਕਿੱਲੇ ਠੇਕੇ ਤੇ ਲਏ ਹੋਣੇ?
ਇੱਕ ਤਾਂ ਹੈਗੇ 13-14 ਕਿੱਲੇ।
13-14 ਕਿੱਲੇ।
ਹਾਂ।
ਕੀ ਰੇਟ ਠੇਕੇ ਤੇ ਲਏ ਸੀ?
ਠੇਕੇ ਤੇ ਤਾਂ ਜੀ ਹੁਣ 80-80 ਦਾ ਚੱਲਦਾ ਹੀ ਆ।
80 80 ਚੱਲਦੀ ਹੈ।
ਅਜੇ ਉੱਪਰ ਹੀ ਚੱਲਦਾ ਹੁਣ ਤਾਂ।
ਠੀਕ ਹੈ। ਜੇ ਆਪਾਂ
ਵਿੱਚ ਤਾਂ- ਨਹੀਂ, ਵਿੱਚ ਤਾਂ ਲੋਕਾਂ ਨੇ ਉੱਪਰ ਵੀ ਕਰ ਰੱਖਿਆ।
ਵਿੱਚ ਉੱਪਰ ਵੀ ਕਰ ਰੱਖਿਆ।
ਹਾਂ ਜੀ।
ਠੇਕੇ ਵਾਲੇ ਪੈਸੇ ਜਿਹੜੇ ਤੁਸੀਂ 80,000 ਨੂੰ ਠੇਕੇ ਤੇ ਲਈ ਹੈ।
ਹਾਂ।
ਤੇ ਜੇ ਆਪਾਂ ਗੱਲ ਕਰੀਏ, ਇਸ ਵਾਰ ਝਾੜ ਕਿੰਨਾ ਕੁ ਘਟਿਆ ਜਾਂ ਵਧਿਆ?
ਝਾੜ ਤਾਂ ਜੀ ਬਹੁਤ ਘਟ ਗਿਆ ਐਤਕੀ।
ਕਿੰਨਾ ਘਟਿਆ ਪਰ ਕਿੱਲਾ ਗੱਲ ਕਰੀਏ?
ਜੇ ਆਪਾਂ ਹਿਸਾਬ ਲਾਈਏ 20 ਮਣ ਤੋਂ ਵੀ ਵੱਧ ਘਟ ਗਿਆ ਐਤਕੀ।
ਠੇਕੇ ਵਾਲੇ ਪੈਸੇ ਪੂਰੇ ਹੋ ਜਾਣਗੇ?
ਠੇਕੇ ਵਾਲੇ ਪੂਰੇ, ਇੱਕ ਪਾਸੇ ਤਾਂ ਠੇਕੇ ਵਾਲੇ ਪੂਰੇ ਨਹੀਂ ਹੁੰਦੇ, ਦੂਜੇ ਪਾਸੇ ਸਾਡੀ ਖੋਟ ਆ ਜ਼ਿਮੀਂਦਾਰ ਦੀ। ਕਿਉਂ ਲੈਂਦੇ ਨੇ ਹੁਣ 90 ਨੂੰ? ਐਤਕੀ 90 ਨੂੰ ਲੈ ਲਈ, ਕਿਉਂ ਲੈਂਦੇ ਨੇ?
ਹਾਂ।
ਆ ਇੱਕ ਘੱਟ 90 ਸਾਈ ਹੋਏ ਹਲਕੀ ਨੇ। ਚਲੋ ਮੈਂ ਦਿਖਾਵਾਂ। ਇੱਕ ਘੱਟ 90 ਨੂੰ ਲਈ ਆ, ਕਿਉਂ ਲੈਂਦੇ ਨੇ?
ਵੀ ਕਿਸਾਨਾਂ ਦਾ ਵੀ ਕਸੂਰ ਹੈ।
ਨਹੀਂ, ਸਾਡਾ ਕਸੂਰ ਹੈ, ਕਿਉਂ ਲੈਂਦੇ? ਕੋ ਅਗਲਾ ਕੀ ਘਰੇ ਆਉਂਦਾ ਸਾਡੇ? ਉਹ ਮਾਲਕ ਸਾਡੇ ਘਰੇ ਆਉਂਦਾ ਵੀ ਦਿਓ, ਅਸੀਂ ਜਾ ਕੇ ਕਹਿੰਦੇ ਵੀ ਇੰਨੇ ਦਿੰਦੇ ਆ।
ਬਿਲਕੁਲ, ਬਾਅਦ ਚ ਕਹਿੰਦੇ ਆ ਸਾਨੂੰ ਨੁਕਸਾਨ ਹੋ ਗਿਆ।
ਫਿਰ ਐਂ ਦੱਸਾਂ, ਜਦੋਂ ਅਸੀਂ ਉਹ ਤਾਂ ਸਾਨੂੰ ਉਹ ਤਾਂ ਮਾਲਕ ਦੀ ਮਰਜ਼ੀ ਹੈ, ਦੇਵੇ ਨਾ ਦੇਵੇ।
ਸਹੀ ਗੱਲ ਹੈ।
ਅਸੀਂ ਨਹੀਂ ਖੜਦੇ। ਇਹ ਲੋਕ ਨੂੰ ਜਿੰਨਾ ਚਿਰ ਇਹਨਾਂ ਦਾ ਘਰੋਂ ਸਾਰਾ ਕੁਝ ਵਿਕਦਾ ਨਹੀਂ, ਇਹ ਨਹੀਂ ਖੜਦੇ।
ਇਹ ਨਹੀਂ ਖੜਦੇ।
ਨਾ, ਇਹ ਠੇਕੇ ਦਾ ਵਧਾਉਣਗੇ ਘਟਾਉਣ, ਦੇਖੋ ਉੱਪਰ ਨੂੰ ਜਾਂਦੇ ਨੇ, ਥੱਲੇ ਕੇਰ ਘਟ ਗਿਆ। ਪਤਾ ਆਪਾਂ ਨੂੰ ਥੱਲੇ ਆਉਂਦਾ ਕੋਈ?
ਨਾ, ਕੋਈ ਨਹੀਂ ਆਉਂਦਾ।
ਉੱਪਰ ਆਏ ਕਿ ਫਿਰ ਆਹ ਦੇਖੋ ਹਜੇ ਜੀਰੀਆਂ ਵੱਢ ਰਹੀਆਂ ਨੇ, ਖੜੀਆਂ ਨੇ ਨਾ, ਠੇਕੇ ਹੋ ਵੀ ਗਏ। ਇਹ ਸਾਡਾ ਕਸੂਰ ਹੈ।
ਬਿਲਕੁਲ, ਸੋ ਇਹ ਥੋੜੀ ਸਿਆਣੀ ਗੱਲ ਹੈ। ਕੀ ਲੋਕਾਂ ਨੂੰ ਮਤਲਬ ਇਸ ਚੀਜ਼ ਬਾਰੇ ਸੋਚਣਾ ਚਾਹੀਦਾ?
ਸੋਚਣਾ ਤਾਂ ਇਹ ਚਾਹੀਦਾ, ਜਿੰਨਾ ਓਨਾ ਚਿਰ ਨਹੀਂ ਸੋਚਦੇ ਜਿੰਨਾ ਚਿਰ ਇਹਨਾਂ ਦਾ ਕੁਛ ਘਰੋਂ ਵਿਗੜਦਾ ਨਹੀਂ।
ਠੀਕ ਹੈ।
ਇਹ ਸੁੱਕੇ ਖਤਮ ਹੋਣਾ ਲੋਕਾਂ ਨੇ।
ਹੁਣ ਤੁਹਾਨੂੰ ਕੁਝ ਬਚਿਆ?
ਤੁਹਾਨੂੰ ਕੁਝ ਬਚਿਆ ਜਿਵੇਂ ਨਹੀਂ?
ਮੈਂ ਤੁਹਾਨੂੰ ਦੱਸਦਾ ਜੀ, ਬਿਲਕੁਲ ਠੇਕੇ 'ਚ ਤਾਂ ਬਿਲਕੁਲ ਹੀ ਨਹੀਂ ਬਚਦਾ। ਜਦੋਂ ਅੱਧ ਸਾਨੂੰ ਅੱਧ ਤੋਂ ਘਰ ਦੀ ਚ ਟੱਪਦਾ ਅੱਧ ਤੋਂ, ਇਹ ਸਾਡੇ ਠੇਕੇ 'ਚ ਕੀ ਬਚੂਗਾ?
ਬਿਲਕੁਲ, ਬਿਲਕੁਲ, ਸਹੀ ਗੱਲ ਹੈ। ਜਿਹੜੇ ਬੰਦੇ ਠੇਕੇ ਤੇ ਲਏ ਨੇ ਉਹਨਾਂ ਨੂੰ ਕੀ ਕਹੋਗੇ?
ਉਹ ਬਸ ਅਸੀਂ ਤਾਂ ਇਹੀ ਕਹਾਂਗੇ ਵੀ ਉਹ ਗਲ ਫਾਹਾ ਲੈ ਕੇ ਮਰਨਗੇ।
ਸਹੀ ਗੱਲ ਹੈ, ਬਿਲਕੁਲ, ਬਿਲਕੁਲ, ਬਹੁਤ ਸਿਆਣੀ ਗੱਲ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਭਗਵਾਨ ਸਿੰਘ, ਪਿੰਡ ਕਿਹੜਾ?
ਛਾਜਲੀ ਬਈ।
ਛਾਜਲੀ। ਜੇ ਆਪਾਂ ਗੱਲ ਕਰੀਏ ਇਸ ਵਾਰ ਝਾੜ ਕਿਸ ਤਰ੍ਹਾਂ ਦਾ?
ਬਈ ਝਾੜ ਤਾਂ ਇਹਦੀ 15-20 ਮਣ ਘੱਟ ਹੈ ਕਿੱਲੇ ਦਾ।
15-20 ਮਣ ਘੱਟ ਹੈ ਕਿੱਲੇ ਦਾ।
ਕਿੱਲੇ ਦਾ।
ਮਤਲਬ ਸਾਰੀਆਂ ਦੀ ਘੱਟ ਹੈ ਜਾਂ ਕੋਈ ਕਿਸੇ ਬੀਜ ਦਾ ਫਰਕ ਹੈ ਵਿੱਚ?
ਨਾ, ਸਾਰਿਆਂ ਦੀ ਘੱਟ ਹੈ।
ਹਾਂ, ਵਿੱਚ ਕਹਿੰਦੇ ਊਸ਼ਾ ਠੀਕ ਨਿਕਲ ਰਹੀ ਹੈ।
ਨਹੀਂ, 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 ਸਾਰਿਆਂ ਦੀ ਘੱਟ ਹੈ ਬਾਈ।
ਸਾਰਿਆਂ ਦੀ ਘੱਟ ਹੈ।
ਹਾਂ।
ਪਰ
ਹਾਂ, ਜਿਹਦੇ ਕਿਸੇ ਦੇ ਮਾੜਾ ਮੋਟਾ ਵਾਹਣ ਹੋਰ ਲੱਗਦਾ, ਜਿਵੇਂ ਨਾਲਾ ਨੂਲਾ ਲੱਗਦਾ ਜਾਂ ਪੈਸੇ ਲੱਗਦੇ ਨੇ, ਉਹਨਾਂ ਦੇ ਹੋ ਸਕਦਾ ਬਈ ਵੱਧ ਹੋ ਜਾਂਦਾ ਉਹ।
ਪੈਸਿਆਂ ਦਾ ਪੂਰਾ ਹੋ ਗਿਆ, ਪੈਸੇ ਕਰਕੇ। ਠੀਕ ਹੈ।
ਊਂ ਤਾਂ ਘੱਟ। ਬੋਲੀ ਤਾਂ ਠੀਕ ਹੈ, ਕੋਈ ਰੋਕ ਨਹੀਂ ਲੱਗ ਰਹੀ।
ਵੀ ਕੋਈ ਸਮੱਸਿਆ ਨਹੀਂ?
ਨਾ, ਕੋਈ ਸਮੱਸਿਆ ਨਹੀਂ ਬੋਲੀ।
ਪਾਣੀ ਵਗੈਰਾ ਦੀ ਮਿਲ ਰਹੀ ਹੈ ਸਾਰਾ ਸੁਵਿਧਾ ਕੋਈ?
ਹਾਂ, ਪਾਣੀ ਪੂਣੀ ਠੀਕ ਹੈ।
ਠੀਕ
ਹੋਰ ਤਾਂ ਸਾਰਾ ਕੁਝ ਠੀਕ ਆ, ਬਸ ਝਾੜੇ ਬਹੁਤ ਘੱਟ ਨੇ ਜੀ।
ਝਾੜ ਘੱਟ ਹੈ।
ਹਾਂ।
ਜਿਹੜੇ ਬੰਦੇ ਨੇ ਮਤਲਬ, ਹਾਂ, ਜੇ ਆਪਾਂ ਠੇਕੇ ਦੀ ਗੱਲ ਕਰੀਏ, ਕੀ ਰੇਟ ਨੂੰ ਲਈ ਸੀ ਠੇਕੇ ਤੇ?
ਠੇਕੇ ਤੇ ਬਈ 80-80 ਨੂੰ ਵਾਹਣ ਨੇ।
80-80 ਨੂੰ ਲਈ ਸੀ। 80,000 ਨੂੰ ਲੈ ਕੇ ਕਿੰਨੇ ਦੀ ਨਿਕਲੀ ਹੈ ਜੇ ਗੱਲ ਕਰੀਏ?
55-60 ਦੀ ਬਸ।
55-60 ਦੀ। ਕਿੰਨਾ ਘਾਟਾ ਪੈਂਦਾ ਹੈ?
20,000। ਠੇਕਾ ਤਾਂ ਕਿੱਥੇ ਪੂਰਾ ਹੋ ਜਾਵੇ?
20,000 ਰੁਪਏ ਘਾਟਾ।
20,000 ਉੱਤੇ ਖਰਚਾ ਵੀ ਆਉਂਦਾ ਇਹਦੇ।
ਖਰਚਾ ਵੀ ਆਇਆ ਹੋਇਆ 40, 40,
ਹਲੇ ਕਣਕ ਕਿਹੜਾ ਆਪਾਂ ਨੇ ਦੇਖ ਲਈ ਬਾਈ, 45,000 40 ਘੱਟ ਹੈਗਾ।
40, 45।
ਬਾਕੀ ਵਿਆਜ ਹੋ ਜਾਂਦਾ 80,000 ਦਾ ਕਿਹੜਾ ਹੀ ਆ।
ਬਿਲਕੁਲ, ਉਹੀ ਗੱਲ ਹੈ ਵੀ ਉਹੀ 50 ਤੋਂ ਉੱਤੇ ਜਾਊ।
ਹਾਂ, 50 ਤੋਂ ਉੱਤੇ ਜਾਊ।
ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ।
ਕੀ ਕਹੋਗੇ, ਇਸ ਵਾਰ ਝਾੜ ਦੀ ਗੱਲ ਕਰੀਏ, ਕਿੰਨਾ ਘੱਟ ਹੈ?
ਝਾੜ ਤਾਂ ਜੀ 25-20 ਬਣਦਾ।
25-20 ਮਣ।
ਹਾਂ।
ਠੀਕ ਹੈ। ਕੀ ਲੱਗਦਾ ਹੈਗਾ ਵੀ ਇਸ ਵਾਰ ਮੌਸਮ ਕਿਵੇਂ ਆ ਰਿਹਾ?
ਮੋਚਰ 17, 18, 17.5, 16 ਐ ਆ ਰਿਹਾ।
ਠੀਕ ਹੈ ਮੋਚਰ?
ਹਾਂ, ਮੋਚਰ ਸਹੀ ਆ।
ਕੋਈ ਸਮੱਸਿਆ ਨਹੀਂ?
ਨਾ ਨਾ, ਸਮੱਸਿਆ ਨਹੀਂ।
ਠੀਕ ਹੈ। ਜੇ ਗੱਲ ਕਰੀਏ ਇਸ ਵਾਰ ਠੇਕੇ ਤੇ ਲਈ ਸੀ?
ਠੇਕੇ ਲਈ ਹੋਈ ਆ।
ਠੇਕੇ ਤੇ ਲਈ ਹੋਈ ਹੈ। ਉਹ ਕੀ ਰੇਟ ਲਈ ਸੀ?
ਠੇਕਾ 84,000 ਨੂੰ ਵੀ ਆ, 80 ਨੂੰ ਵੀ ਆ, 82 ਨੂੰ ਵੀ ਆ।
ਤੁਸੀਂ ਕੀ ਰੇਟ ਲਈ ਸੀ?
ਤਿੰਨੇ ਰੇਟ ਲਏ ਹੋਣੇ।
ਤਿੰਨੇ ਰੇਟ ਲਏ।
ਹਾਂ, ਤਿੰਨੇ ਰੇਟ ਨੇ।
ਕੀ ਲੱਗਦਾ ਵੀ ਪੂਰੇ ਹੋ ਜਾਊਗਾ?
ਪੂਰੇ ਨਹੀਂ ਹੁੰਦੇ।
ਹੁੰਦੇ ਨਹੀਂ?
ਨਾ।
ਕੀ ਜਿਹੜੇ ਕਿਸਾਨ, ਮਤਲਬ ਜੇ ਆਪਾਂ ਗੱਲ ਕਰੀਏ, ਆਪਾਂ ਠੇਕੇ ਤੇ ਲੈ ਕੇ ਕਰਦੇ ਹਾਂ, ਕੀ ਲੱਗਦਾ ਹੈਗਾ ਵੀ ਜੇ ਮਿਹਨਤ ਵੀ ਕਿਸਾਨ ਕਰਦਾ ਹੈ ਤੇ ਹੋਰ ਵੀ ਮਤਲਬ ਪੈਸੇ ਚੱਕ ਚਕਾ ਕੇ ਵੀ ਲਾਉਂਦਾ ਹੈ, ਕੀ ਲੱਗਦਾ ਵੀ ਜਿਹੜੇ ਇਹ ਪੈਸੇ ਕਿਵੇਂ ਪੂਰੇ ਹੋਣਗੇ?
ਹਾਂ। ਹਾਂਜੀ ਹਾਂ। ਹਾਂ ਹਾਂ। ਨਾ, ਕੋਈ ਫਾਇਦਾ ਨਹੀਂ, ਪੂਰੇ ਨਹੀਂ ਹੁੰਦੇ ਪੈਸੇ ਕਿਸੇ ਹਾਲਤ ਵੀ ਨਹੀਂ। ਹਾਂ।
ਠੀਕ ਹੈ।
ਅੱਗੇ ਵਾਰੀ ਕੀ ਕਰੋਗੇ?
ਅਗਲੀ ਵਾਰੀ ਕੀ ਸੋਚਿਆ?
ਅੱਗੇ ਪਰ ਇਹੀ ਸੋਚ ਹੈ ਵੀ ਨਾ ਲਓ ਠੇਕਿਆਂ ਦੇ।
ਨਾ ਲਓ ਠੇਕੇ।
ਆਪੋ ਆਪਣੀ ਕਰ ਲਓ ਬਸ ਜਿਹੜੀ ਆਪਦੀ ਘਰ ਦੀ ਜ਼ਮੀਨ ਆ।
ਬਿਲਕੁਲ। ਵੀ ਮਤਲਬ ਕਿਸਾਨ ਦਾ ਦਿਨੋਂ ਦਿਨ ਇਸੇ ਕਰਕੇ ਹੀ ਕੀ ਲੱਗਦਾ ਹੈਗਾ ਵੀ ਜਿਹੜਾ ਕਰਜ਼ਾ ਕਿਸਾਨ ਤੇ ਕੀ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀ ਕਾਰਨ ਕੋਈ?
ਕਿਸਾਨ, ਹਾਂ, ਕਰਜ਼ਾ ਹੁਣ ਜਿਵੇਂ ਝਾੜ ਘਟ ਗਏ ਜੀ, ਝਾੜ ਦੇ ਕਾਰਨ ਠੇਕੇ ਜ਼ਿਆਦਾ ਹੋ ਗਏ, ਇਸੇ ਕਾਰਨ ਕਿਸਾਨ ਦੇ ਸਿਰ ਕਰਜ਼ਾ ਚੜ ਰਿਹਾ ਵਾ। ਹਾਂ, ਕੁਦਰਤੀ ਮਾਰ ਵੀ ਹੋ ਰਿਹਾ।
ਉਹ ਵੀ ਗੱਲ ਹੈਗੀ, ਪਰ ਇਹ ਵੀ ਕਿਤੇ ਨਾ ਕਿਤੇ ਹੈਗਾ ਨਾ ਵੀ ਵੱਧ ਚੜ ਕੇ ਠੇਕੇ ਤੇ ਲਈ ਜਾ ਰਹੀ ਹੈ।
ਹਾਂ, ਲਈ ਲਈ ਜਾ ਰਹੀ ਹੈ, ਲਈ ਜਾ ਰਹੀ ਆ।
ਦੂਜੇ ਤੋਂ ਵੱਧ। ਹੈਂ? ਇਹ ਵੀ ਸੁਣਨ ਦੇ ਵਿੱਚ ਆਇਆ, ਵਿੱਚ ਕਿਸਾਨਾਂ ਨੇ ਵੀ ਦੱਸਿਆ ਵੀ ਕਹਿੰਦੇ ਇਸ ਵਾਰ ਜਿਹੜੀ ਲਈ ਹੈ, ਇਸ ਅਗਲਾ ਠੇਕਾ ਇਸ ਵਾਰ ਹੋ ਵੀ ਚੁੱਕਿਆ ਤੂੰ ਪਹਿਲਾਂ।
ਹਾਂ, ਲਈ ਜਾ ਰਹੀ ਆ। ਹਾਂ। ਹੋਰ ਹੋ ਗਿਆ ਜੀ।
ਤਾਂ 90 90 ਨੂੰ।
86, 87, 90 ਨੂੰ ਜਾ ਪਹੁੰਚਿਆ। ਹਾਂ।
ਕੀ ਲੱਗਦਾ ਉਹ ਇਸ ਤਰ੍ਹਾਂ ਦਾ ਕਿਸਾਨਾਂ ਨੂੰ ਕਰਨਾ ਚਾਹੀਦਾ?
ਨਾ, ਕਰਨਾ ਨਹੀਂ ਚਾਹੀਦਾ ਇਦਾਂ ਦਾ ਨਹੀਂ।
ਠੀਕ ਹੈ।
ਹਾਂ, ਇੱਕ ਹੋਣਾ ਚਾਹੀਦਾ ਸਭ ਦਾ।
ਬਾਈ ਸੁਸਾਈਡ ਕਰਨਗੇ।
ਹਾਂਜੀ।
ਫਿਰ ਸੁਸਾਈਡ ਕਰਨਗੇ ਜਿਹੜੇ ਚਾਂ ਦਾ ਚੱਕ ਚੱਕ ਲੈ ਰਹੇ ਨੇ।
ਨਹੀਂ ਵੀਰ ਜੀ, ਆਪਾਂ ਇਹ ਵੀ ਗੱਲ ਹਾਂ, ਨਹੀਂ ਜਿਵੇਂ ਬਿਲਕੁਲ ਉਹੀ ਗੱਲ ਤੇ ਆ ਰਿਹਾ ਸੀ ਮੈਂ ਵੀ ਜਿਵੇਂ ਕਿ ਜਿਹੜੇ ਹਿਸਾਬ ਨਾਲ ਠੇਕੇ ਤੇ ਐਡਵਾਂਸ ਚ ਹੁਣੀ ਠੇਕੇ ਹੋ ਚੁੱਕੇ ਨੇ।
ਫਿਰ ਫਾਹੇ ਲਈ ਜਾਂਦੇ ਆ। ਹਾਲ ਤਾਂ ਕਣਕ ਦਾ ਕਿਹੜਾ ਦੇਖਿਆ ਆਪਾਂ ਨੇ ਵੀ ਪੂਰ ਲੱਗੂਗੀ ਕਿ ਨਹੀਂ ਲੱਗੂਗੀ।
ਹਾਂ, ਹਜੇ ਹਾਂ, ਬਿਲਕੁਲ ਉਹੀ ਗੱਲ ਕਰ ਰਹੇ ਆ ਵੀ ਜਿਹੜਾ ਇਸ ਤਰ੍ਹਾਂ ਦਾ ਹੋ ਰਿਹਾ ਹੈ, ਕਿਤੇ ਨਾ ਕਿਤੇ ਕੀ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਕਿਸਾਨ ਲਈ ਇਹ ਘਾਤਕ ਠੀਕ ਹੈ ਜੀ।
ਮੂਰਖਤਾ ਹੀ ਆ। ਹਾਂ, ਘਾਤਕ ਹੈ ਬਾਈ।
ਜੀ, ਕੀ ਕਹੋਗੇ, ਜਿਵੇਂ ਕਿ ਇਸ ਵਾਰ ਝਾੜ ਇਸ ਵਾਰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ?
ਝਾੜ ਘੱਟ ਹੈ ਜੀ ਐਤਕੀ।
ਘੱਟ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੋਂ ਕੀ ਤੁਹਾਡੇ ਵੱਲੋਂ ਕੀ ਚੈੱਕ ਕੀਤਾ ਜਾ ਰਿਹਾ ਹੈਗਾ?
ਅਸੀਂ ਤਾਂ ਬਸ ਜੀਰੀ ਚੈੱਕ ਕਰ ਰਹੇ ਹਾਂ। ਹਾਂਜੀ।
ਕੀ ਮਤਲਬ ਕੀ ਚੈੱਕ ਕਰ ਰਹੇ ਹੋ ਜੀ?
ਬਸ ਉਹ ਦੇਖ ਰਹੇ ਹਾਂ ਕੁਆਲਿਟੀ ਕਿਵੇਂ ਹੈਗੀ।
ਵੀ ਕੁਆਲਿਟੀ ਚੈੱਕ ਕਰ ਰਹੇ ਹੋ?
ਹਾਂ ਹਾਂ।
ਕੁਆਲਿਟੀ ਚੈੱਕ ਕਰ ਰਹੇ ਹੋ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ।
ਕੁਆਲਿਟੀ ਦੀ ਗੱਲ ਕਰੀਏ ਜਾਂ ਆਪਾਂ ਮੋਇਸਚਰ ਦੀ ਗੱਲ ਕਰੀਏ, ਕਿਵੇਂ ਲੱਗਦਾ ਤੁਹਾਨੂੰ?
ਕੁਆਲਿਟੀ ਵੀ ਠੀਕ ਹੈ ਜੀ, ਮੋਚਰ ਵੀ ਠੀਕ ਨੇਗੇ।
ਇਸ ਵਾਰ ਮੋਇਸਚਰ ਠੀਕ ਆ ਰਿਹਾ?
ਨਹੀਂ, ਮੋਚਰ ਹੈਗੇ ਹੈਗੇ ਜ਼ਿਆਦਾ ਨੇਗੇ, ਹੈਗੇ 20 ਪਲੱਸ ਨੇਗੇ।
ਤੇ ਮੋਇਸਚਰ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸਾਨ ਨੂੰ ਕਿਸੇ ਨੂੰ?
ਨਹੀਂ, ਕਿਸਾਨ ਨੂੰ ਨਹੀਂ ਆ ਰਹੀ ਕਿਸੇ ਨੂੰ।
क्या क्या समस्या आपको यहाँ पर आ रही
समस्या यही है कि पानी नहीं है, बाथरूम लेटरिन करने में दिक्कत होता है। जाता हूँ सरदार के खेत में तरफ जाता हूँ, उधर दबाड़ता है, हम लोग को गाली देता है, तो हम लोग को लेटरिन पेशाब करने में हमको दिक्कत होता है।
और क्या क्या समस्या
बनाया नहीं है?
हाँ जी।
आरजी बनाते हैं, जहाँ बनाया नहीं है?
जो है तो आपके सामने है, यहाँ पर वो देखो पन्नी टंगा हुआ है बाथरूम में, जो तो आपके सामने है सर।
ठीक है। पानी की समस्या बता रहे थे आप?
पानी तो पानी समस्या सारा दिन टूटी नहीं आया, पानी के लिए हम लोग तरस रहे हैं पीने के लिए, खाना नहीं बना है।
कहाँ से लेके आ रहे हो फिर पानी?
होते हैं वो पानी वाले हैं ना, अभी देखो पानी दिया हम लोग को खाना बनाने के लिए।
ਪਾਣੀ ਪੀਣ ਵਾਸਤੇ ਜੀ, ਹੁਣ ਉਰੇ ਕੰਮ ਉਰੇ ਚੱਲ ਰਿਹਾ ਹੈ।
ਬਾਥਰੂਮ ਦੀ ਗੱਲ ਕਰ ਰਹੇ ਵੀ ਆਰਜੀ ਜਿਹੜੇ ਬਣਾਏ।
ਆਰਜੀ ਜੀ, ਉੱਥੇ ਕਿਹੜਾ ਬੰਦਾ ਵਗ ਜੂਗਾ? ਉੱਥੇ ਦੇਖੋ ਜਾ ਕੇ ਕੀ ਗੰਦ ਪਾ ਰੱਖਿਆ।
ਠੀਕ ਹੈ।
ਬੰਦਾ ਬੈਠ ਵੀ ਨਹੀਂ ਸਕਦਾ ਉੱਥੇ, ਬਾਥਰੂਮ ਤਾਂ ਬਹੁਤ ਦੂਰ ਹੈ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ।
ਨਾ ਨਹਾਉਣ ਧੋਣ ਨੂੰ ਕੋਈ ਸੁਵਿਧਾ, ਕੋਈ ਸੁਵਿਧਾ ਨਹੀਂ ਹੈਗੀ ਉਰੇ।
ਠੀਕ ਹੈ, ਠੀਕ।
ਆਰਜੀ ਰੋਡ ਤੇ ਉਹ ਟੀਨਾਂ ਖੜੇ ਕਰ ਦਿੰਦੇ, ਉਹ ਚ ਕੌਣ ਜਾਂਦਾ, ਕੌਣ ਕੀ ਕਰਦਾ।
ਬਿਲਕੁਲ, ਬਿਲਕੁਲ।
ਹਾਂਜੀ।
ठीक है। हाँ जी भैया, क्या क्या समस्या है?
ਪਾਣੀ ਦਾ ਸੁਵਿਧਾ ਨਹੀਂ ਹੈ ਜੀ ਉਰੇ।
ਪਾਣੀ
ਨਾ ਨਹਾਉਣ ਦਾ, ਨਾ ਧੋਣ ਦਾ, ਨਾ ਬਾਥਰੂਮ ਦਾ, ਕੁਝ ਵੀ ਨਹੀਂ ਜੀ। ਇਹਦੇ ਚੱਕਰ 'ਚ ਸਾਨੂੰ ਲੇਬਰ ਕਰਨੀ ਬਹੁਤ ਔਖੀ ਹੈ, ਲੇਬਰ ਵੀ ਨਹੀਂ ਆਉਂਦਾ ਛਾਜਲੀ ਮੰਡੀ 'ਚ।
ਕਦੋਂ ਆਏ ਹੋ ਤੁਸੀਂ ਲੇਬਰ?
ਅਸੀਂ ਤਾਂ ਆ ਗਏ ਜੀ ਅੱਜ 10 ਦਿਨ ਹੋ ਗਏ ਜੀ।
10 ਦਿਨ ਹੋ ਗਏ।
ਹਾਂ ਜੀ, ਪਰ ਬੰਦਾ ਨਹੀਂ ਆਇਆ, ਬੰਦਾ ਚਾਰ ਭੱਜ ਗਿਆ, ਪਰ ਬੰਦਾ ਨਹੀਂ ਖੜਦਾ।
ਔਰ ਇਸ ਵਾਰ ਦੀ ਗੱਲ ਕਰੀਏ, ਝਾੜ ਝੂੜ ਬਾਰੇ ਕੁਝ ਨੌਲੇਜ ਹੈਗੀ ਹੈ?
ਝਾੜ ਝੂੜ ਦਾ ਨੌਲੇਜ ਤਾਂ ਬਸ ਘੱਟ ਹੀ ਹੋਈ ਹੈ ਜੀ।
ਇਸ ਵਾਰ ਨਹੀਂ, ਮਤਲਬ ਇਸ ਵਾਰ ਮਤਲਬ ਝਾੜ ਕਿੰਨਾ ਕੁ ਘੱਟ ਹੈ?
ਝਾੜ ਤਾਂ ਬਹੁਤ ਘੱਟ ਹੈ ਜੀ।
ਕਿਉਂਕਿ
50-60 ਮਣ ਜਾਂ 50-60 ਮਣ ਕਿੱਲੇ ਦੇ ਨਿਕਲ ਰਹੇ ਨੇ, ਸਾਨੂੰ ਵੀ ਘਾਟਾ ਪੈ ਰਿਹਾ ਜੀ, ਅਸੀਂ ਵੀ ਮਜ਼ਦੂਰੀ ਨਹੀਂ ਹੁੰਦਾ ਬੰਦਾ ਸਾਨੂੰ।
ਬਿਲਕੁਲ, ਇਹੀ ਜਾਣਨਾ ਚਾਹੁੰਦਾ।
ਬਸ ਇਹੀ ਕਾਰਨ ਆ, ਕੁਝ ਲੇਬਰ ਭੱਜ ਰਹੇ ਨੇ, ਕੁਝ ਪਾਣੀ ਦਾ ਸੁਵਿਧਾ ਨਹੀਂ, ਨਹਾਉਣ ਦਾ ਸੁਵਿਧਾ ਨਹੀਂ, ਕੁਝ ਪੈਸੇ ਵੀ ਨਹੀਂ ਬਣਦਾ ਹੋ ਰਿਹਾ ਹੈ, ਉਹਦੇ ਕਰਕੇ ਲੇਬਰ ਵੀ ਭੱਜ ਰਹੇ ਨੇ।
ਲੇਬਰ ਭੱਜ ਰਹੀ ਹੈ।
ਹਾਂ ਜੀ, ਪਾਣੀ ਦਾ ਜਮੀ ਨਹੀਂ ਸੁਵਿਧਾ ਜੀ। ਆਹ ਦੇਖੋ, ਇੰਨੇ ਦੂਰੋਂ ਗਊਸ਼ਾਲਾ ਚ ਲਿਆਉਣਾ ਪੈਣਾ, ਗੁਰਦੁਆਰੇ ਚ ਲਿਆਉਣਾ ਪਾਣੀ, ਉਰੇ ਕੁਝ ਵੀ ਨਹੀਂ ਮਿਲਦਾ ਸਾਨੂੰ ਤਾਂ।
ਵੀ ਕੀ ਸਰਕਾਰ ਨੂੰ ਬੇਨਤੀ ਕਰੋਗੇ?
ਸਰਕਾਰ ਨੂੰ ਇਹੀ ਕਹਿੰਦੇ, ਸਾਨੂੰ ਸੁਵਿਧਾ ਦੇਣ ਪਾਣੀ ਦਾ, ਬਾਥਰੂਮ ਦਾ। ਲੋਕਾਂ ਦੇ ਖੇਤਾਂ 'ਚ ਜਾਂਦੇ, ਉੱਧਰ ਸਰਦਾਰ ਡੰਡੇ ਲੈ ਕੇ ਪੈਂਦੇ ਨੇ ਮਗਰ, ਕਹਿੰਦਾ ਉਰੇ ਨਹੀਂ ਬੈਠਣ ਦਿੰਦੇ ਤੁਸੀਂ, ਤੁਸੀਂ ਆਪਦਾ ਮੰਡੀ 'ਚ ਸੁਵਿਧਾ ਕਰੋ। ਕਹੋ ਸਰਕਾਰ ਨੂੰ, ਕਰੂਗਾ ਸੁਵਿਧਾ। ਅਸੀਂ ਕਿੱਥੇ ਜਾਵਾਂਗੇ ਜੀ?
ਠੀਕ ਹੈ ਜੀ।
ਗਰੀਬ ਬੰਦੇ ਆ, 18 ਕਿਲੋਮੀਟਰ ਚੱਲ ਕੇ ਆਏ ਉਰੇ ਕਮਾਈ ਕਰਨ।
ਠੀਕ ਹੈ।
ਜਦ ਸੁਵਿਧਾ ਹੀ ਨਹੀਂ ਹੈਗਾ ਜੀ, ਉਰੇ ਆ ਕੇ ਕੀ ਕਰਾਂਗੇ?
ਬਿਲਕੁਲ, ਬਿਲਕੁਲ।
ਬਸ ਆਹੀ ਹੈ ਜੀ, ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਸੁਵਿਧਾ ਦੇਣ ਪਾਣੀ ਦਾ, ਨਹਾਉਣ ਧੋਣ ਦਾ, ਬਾਥਰੂਮ ਦਾ, ਹੋਰ ਕੁਝ ਨਹੀਂ ਚਾਹੀਦਾ ਸਾਨੂੰ ਜੀ।
ਠੀਕ ਹੈ, ਠੀਕ।
ਲੱਗਿਆ ਵੀ ਜਿਹੜਾ ਲੰਮਾ ਸਮਾਂ ਬਾਰਿਸ਼ ਹੁੰਦੀ ਰਹੀ ਆ, ਜੀਰੀ ਦੇ ਜਾਣੀ ਪੱਕਣ ਤੇ ਜਦੋਂ ਗੱਭੇ ਆਈ ਹੈ ਜੀਰੀ, ਉਸ ਤੋਂ ਬਾਅਦ ਜਾਣੀ ਬਾਰਿਸ਼ ਸ਼ੁਰੂ ਹੋ ਗਈ। ਉਹ ਬਾਰਿਸ਼ ਸ਼ੁਰੂ ਹੋਣ ਕਰਕੇ ਜਿਹੜਾ ਜੀਰੀ ਦਾ ਝਾੜ ਸੀਗਾ ਜਾਣੀ ਉਹ ਬਹੁਤ ਘਾਟਾ ਪੈ ਗਿਆ ਕਿਸਾਨਾਂ ਨੂੰ। ਜਿਵੇਂ ਆਪਾਂ ਜੇ ਕਹਿਣਾ ਹੋਵੇ ਵੀ ਪਹਿਲਾਂ ਜਿਵੇਂ 80-85 ਮਣ ਕਣਕ, ਆਹ ਜੀਰੀ ਨਿਕਲਦੀ ਸੀ, ਹੁਣ ਉਹ 60-65 ਮਣ ਤੇ ਰਹਿ ਗਈ। ਵੀ ਜਾਣੀ ਇਹਦਾ 10-15, 10 ਕੁ ਕੁਇੰਟਲ ਦਾ ਜਾਣੀ ਕਿਸਾਨਾਂ ਨੂੰ ਪੂਰਾ ਜਾਣੀ ਘਾਟਾ ਪਿਆ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਕਿਸਾਨਾਂ ਨੂੰ ਬੋਨਸ ਦੇ ਰੂਪ ਵਿੱਚ ਦਿੱਤਾ ਜਾਵੇ ਜੋ ਬਣਦਾ ਮੁਆਵਜ਼ਾ, ਜਿੰਨਾ ਜਾਣੀ ਕਿਸਾਨਾਂ ਦਾ ਬਾਰਿਸ਼ ਦੇ ਕਾਰਨ ਨੁਕਸਾਨ ਹੋਇਆ ਹੈ, ਉਹ ਬੋਨਸ ਦੇ ਰੂਪ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹਨਾਂ ਦਾ ਜਿੰਨਾ ਘਾਟਾ ਹੋਇਆ ਹੈ, ਉਹ ਸਰਕਾਰ ਵੱਲੋਂ ਭਰਪਾਈ ਕੀਤੀ ਜਾਵੇ।
ਠੀਕ ਹੈ ਜੀ। ਸੋ ਦਰਸ਼ਕੋ, ਆਪਾਂ ਪੂਰੀ ਜਿਹੜੀ ਮੰਡੀ ਦੇ ਵਿੱਚ ਗੱਲਬਾਤ ਕੀਤੀ, ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਅਸਲ ਜਿਹੜੇ ਨਤੀਜੇ ਤੇ ਆਪਾਂ ਆਉਂਦੇ ਆ ਵੀ ਇਸ ਵਾਰ ਝਾੜ ਜਿਹੜਾ ਨਿਕਲਿਆ, ਉਸ ਵਾਰ ਕਾਫੀ ਘੱਟ ਨਿਕਲਿਆ, 15 ਤੋਂ 20 ਮਣ ਝਾੜ ਜਿਹੜਾ ਘੱਟ ਨਿਕਲ ਰਿਹਾ ਹੈਗਾ। ਔਰ ਜੇ ਸਮੱਸਿਆਵਾਂ ਦੀ ਗੱਲ ਕਰੀਏ ਕਿਸਾਨਾਂ ਨੂੰ, ਪਰ ਮੰਡੀ ਦੇ ਵਿੱਚ ਕਿਸਾਨਾਂ ਦੁਆਰਾ ਦੱਸਿਆ ਰਿਹਾ ਕੋਈ ਸਮੱਸਿਆ ਨਹੀਂ ਆ ਰਹੀ, ਪਰ ਲੇਬਰ ਦੀ ਗੱਲ ਕਰੀਏ, ਲੇਬਰ ਨੂੰ ਜ਼ਰੂਰ ਸਮੱਸਿਆ ਆ ਰਹੀ ਹੈ, ਪਾਣੀ ਦੀ ਸਮੱਸਿਆ ਜਾਂ ਹੋਰ ਵਾਸ਼ਰੂਮ ਵਗੈਰਾ ਦੀ ਸਮੱਸਿਆਵਾਂ ਕਾਫੀ ਆ ਰਹੀਆਂ ਨੇ। ਸੋ ਜ਼ਰੂਰ ਇੱਧਰ ਨੂੰ ਜੇ ਗੱਲ ਕਰੀਏ ਧਿਆਨ ਦੇਣ ਦੀ ਲੋੜ ਹੈ, ਖਾਸ ਕਰਕੇ ਸਰਕਾਰ ਨੂੰ। ਪਰ ਜੇ ਇਸ ਵਾਰ ਮੋਇਸਚਰ ਦੀ ਗੱਲ ਕਰੀਏ, ਮੋਇਸਚਰ ਠੀਕ ਆ ਰਿਹਾ ਹੈਗਾ।
ਆਹ ਪਾਣੀ ਵਾਸਤੇ ਤੰਬੂ ਲਾ ਰੱਖਿਆ ਛਾਇਆਮਾਨ, ਜਾਣੀ ਇਹ ਪਾਣੀ ਵਾਸਤੇ ਲਾਇਆ, ਪਰ ਉਰੇ ਪਾਣੀ ਹੈ ਨਹੀਂ, ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ, ਨਾ ਇੱਥੇ ਕੋਈ ਪਾਣੀ ਪਿਲਾਉਣ ਵਾਲਾ ਹੈ। ਜਿੰਨੇ ਕਿਸਾਨ ਮੰਡੀ ਵਿੱਚ ਜੀਰੀ ਲੈ ਕੇ ਆਉਂਦੇ ਨੇ ਜਾਂ ਪੱਲੇਦਾਰ ਨੇ, ਜਿਹੜੇ ਆੜ੍ਹਤੀਆਂ ਦੇ ਜਾਣੀ ਭਰਪਾਈ ਕਰ ਰਹੇ ਨੇ ਬੋਰੀਆਂ ਦੀ ਜਾਂ ਚਰਾਈ ਕਰ ਰਹੇ ਨੇ, ਉਹ ਸਾਰੇ ਪਾਣੀ ਕਣੀਓਂ ਤਿਹਾਏ ਮਰ ਰਹੇ ਨੇ। ਪੰਜਾਬ ਸਰਕਾਰ ਕਹੀ ਜਾਂਦੀ ਆ ਵੀ ਅਸੀਂ ਮੰਡੀਆਂ ਦੇ ਵਿੱਚ ਹਰ ਸਹੂਲਤਾਂ ਦੇ ਦਿੱਤੀਆਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪਰ ਆਹ ਦੇਖ ਲਓ ਤੁਸੀਂ, ਜਿੱਥੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ, ਉੱਥੇ ਨਾ ਪਾਣੀ ਹੈ, ਨਾ ਪਾਣੀ ਪਿਲਾਉਣ ਵਾਲਾ ਹੈਗਾ ਕੋਈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਡਰਾਮੇਬਾਜ਼ੀਆਂ ਨੂੰ ਛੱਡ ਕੇ ਕਿਸਾਨਾਂ ਵਾਸਤੇ ਪਾਣੀ ਤੇ ਮਜ਼ਦੂਰਾਂ ਵਾਸਤੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ।